ਸਾਈਡ ਤੇ ਖੁੱਲੇ ਆ ਦੋ ਬੀ ਤੇ ਦੋ ਰੇ ਹੋ ਗਿਆ ਜੀ।
ਚਲੋ ਮੁਖਤਿਆਰ, ਬਲਵਿੰਦਰ ਸਿੰਘ ਮੁਖਤਿਆਰ।
ਬਲਵਿੰਦਰ ਮੁਖਤਿਆਰ ਦਾ ਜੀ।
ਉਹ ਬਲਵਿੰਦਰ ਮੁਖਤਿਆਰ ਦਾ ਕਿਹੜਾ ਚ ਹੋਊਗਾ?
ਅಯ್ಯੋ ਬਲਵਿੰਦਰ ਬੱਬੀ ਮੁਖਤਿਆਰ ਕੇ
ਉਹਨਾਂ ਦਾ ਹੀ ਨਾ ਫਾੜਨਾ।
ਬਲਵਿੰਦਰ ਕਿਹੜਾ? ਓਏ ਓਏ ਦੇ ਭਰਾ ਦਾ ਨਹੀਂ ਆ ਬੀ ਲਾਇਆ ਜੇ।
ਦੋ ਦੋ ਹੋਰ, ਦੋ ਦੋ ਹੋਰ।
ਲਓ ਜੀ।
ਨਹੀਂ, ਬਲਵਿੰਦਰ ਕਿਹੜਾ ਗਾ?
ਇਹੀ ਹੈ ਜੀ।
ਇਹਦਾ ਭਰਾ
ਭਰਾ ਆ।
ਬਲਵਿੰਦਰ ਜੀ, ਬੇਨਤੀ ਹੈ ਸਾਡੀ, ਆਧਾਰ ਕਾਰਡ ਜ਼ਰੂਰ
ਮਿਲ ਕੇ ਨਹੀਂ ਨਹੀਂ, ਹੁਣੇ
ਦੇ ਦਿਓ।
ਹੁਣੇ ਹੁਣੇ ਪੂਰਾ ਸਰਕਾਰ ਤੇ ਤੁਹਾਨੂੰ
ਮੈਂ ਆਪ ਜ਼ਿੰਮੇਵਾਰੀ ਹੈ।
ਬਿਲਕੁਲ ਜੀ, ਅਸੀਂ ਵੀ ਕਹਾਂਗੇ ਲੇਖਾ ਜੋਖਾ ਦੇਣਾ ਹੈਗਾ।
ਲੱਗੋ ਲੱਗੋ ਨਾਲ ਆ ਲਓ ਜੀ ਚੱਕ ਦੇ ਯਾਰ।
ਨੰਬਰਦਾਰ ਜੀ, ਇਹਨਾਂ ਦਾ ਆਧਾਰ ਕਾਰਡ ਦੋਨਾਂ ਦਾ ਤੇ ਫੋਟੋ ਲਈ ਜਾਓ ਤੇ ਤੁਹਾਡੀ ਜ਼ਿੰਮੇਵਾਰੀ ਹੈ ਇਹ।
ਵੀ ਉਧਰੋਂ ਲਓ ਜੀ ਇੱਕ।
ਦੇ ਕੇ ਜਾਵਾਂਗਾ ਤੁਹਾਨੂੰ ਜੀ, ਜਿਹਨਾਂ ਦਾ ਨਾਂ ਹੈਗਾ
ਇੱਥੇ ਜਿਹੜਾ ਆਪਣਾ ਸਾਰਾ ਦੇ ਯਾਰ ਇੱਥੇ
ਅਗਲੇ
ਅਗਲੇ ਨੂੰ ਦੱਸਣਾਗਾ।
ਬਿਲਕੁਲ ਸਹੀ ਗੱਲ।
ਹਾਂ ਵੀ ਆਹ ਇਹਨਾਂ ਨੂੰ ਆਪਾਂ
ਨਾਮ ਸਭ ਬੋਲਣ ਦੇ, ਗਾਲੇ ਪੈਣ ਦੀ ਲੋੜ ਨਹੀਂ।
ਤੀਜਾ ਨਾਮ ਲਿਖਣਾ।
ਜੋ ਸਰਦਾਰ ਜੀ
ਫੋਟੋ ਸਟੇਟ ਤੇ ਕਰਾਉਣੀ ਪੈਣੀ ਹੈ।
ਕਰਾਓ।
ਗੁਰਨਾਮ ਸਿੰਘ ਬਾਲ ਸਿੰਘ।
ਗੁਰਨਾਮ ਕਿਹੜਾ ਜੀ?
ਫੋਟੋ ਕਾਪੀ ਦੇ ਦਿਓ ਜੀ।
ਆ ਲਓ। ਕਿੱਧਰ ਗਿਆ?
ਹੋ ਗਿਆ, ਪਹੁੰਚ।
ਬੱਬੂ ਭਾਈ, ਆਪਣਾ ਹੋ ਗਿਆ, ਆਪਣਾ ਹੋ ਗਿਆ।
ਨਾਲੇ ਫੋਟੋ ਨਾਲ ਦੇ। ਹਾਂ,
ਨਾ ਫੋਟੋ ਦੇ ਮਗਰ ਲਿਖੀ ਜੀ ਯਾਰ।
ਹਾਂ, ਨਾ ਫੋਟੋ ਦੇ ਮਗਰ ਲਿਖਣੀ।
ਫੋਟੋ ਦੇ ਮਗਰ ਨਾ ਲਿਖੀ ਜੀ, ਆਧਾਰ ਕਾਰਡ।
ਚਲੋ ਨਾ ਬੋਲੇ ਰਹੋਗੇ। ਆ ਲੈ ਜਾ ਭਾਈ ਇਹਦਾ ਕੱਟਾ।
ਆ ਰੇਹ ਦਾ ਕੱਟਾ ਲੈ ਜੀ।
ਮੈਨੂੰ ਸਮਝ ਕੋਈ ਕਿੱਥੇ ਰੱਖਾਂ ਮੈਂ।
ਇੱਧਰ ਲਿਖ ਲੈ ਕਰੀ ਕੁਲਵੰਤ, ਇੱਕ ਮਿੰਟ। ਹਾਂਜੀ, ਸੁਣਾਓ।
ਮੇਰੀ ਇੱਕ ਫੋਟੋ ਆਪਦੀ ਤੇ ਇੱਕ ਫੋਟੋ ਮੇਰੀ ਵੀ ਲਈ ਕਰੋ। ਹਾਂ, ਨਾ ਨਾ, ਫੋਟੋ ਆਪਦੀ, ਫੋਟੋ ਨਹੀਂ ਹੁੰਦੀ।
ਆ ਮੇਰਾ ਵੀ
ਅੱਗੇ ਕੇ ਠਹਿਰ ਕੇ।
ਕੱਢ ਦੀ ਫੋਟੋ ਕਾਪੀ ਦੇ।
ਠਹਿਰ ਕੇ ਖੜ ਜਾ ਇੱਕ ਮਿੰਟ, ਆਹ ਕਰ ਲੈਂਦੇ। ਕੀ ਵੀਰ ਸਿੰਘ ਨੂੰ ਦੇ ਦੇ ਕੁਲਵੰਤ ਰਹਿਣਾ ਗਾ।
ਓਏ ਪੱਤੇ ਨੂੰ ਕਰਾ ਇੱਥੇ।
ਮੈਂ ਲਿਖਵਾ ਦੇ।
ਗੁਰਨਾਮ ਸਿੰਘ ਬਾਲ ਸਿੰਘ ਨੂੰ।
ਇੱਧਰ ਨਾਲ ਲਿਖਾ ਦੇ।
ਹੋ ਗਿਆ ਜੀ, ਹੋ ਗਿਆ।
ਹੋ ਗਿਆ ਜੀ, ਉਹ ਉਹਨੂੰ ਹਾਂ।
ਜਿਹੜਾ ਹੋਗਾ ਉਹਨੂੰ ਕਰ ਦੋ।
ਉਹਨੂੰ ਫੋਨ ਮਾਰ ਕੇ ਪੁੱਛਣਾ ਕਿੰਨਾ ਕਰਾਂਗੇ ਬੀਜਣ ਵਾਲਾ ਉਹਦਾ ਖੜੇ ਆ।
ਉਹ ਵੀ ਖੜੇ, ਉਹਨਾਂ ਨੂੰ ਸੱਦਣਾ।
ਚਲੋ ਆਪਾਂ ਕਰ ਲਈਏ ਇਹਨੂੰ ਉੱਤੇ ਕਰ
ਚਲੋ ਵੀ ਖੜ ਕੇ ਆ ਜਾਓ, ਵੀ ਖੜ ਕੇ ਆ ਜਾਓ।
ਕੋਈ ਨਾ ਲਿਖੀ
ਓਏ ਚਾਹ ਲੈ।
ਤੁਸੀਂ ਕੁਝ ਨਹੀਂ ਕਹਿਣਾ ਕਿਸੇ ਨੂੰ।
ਬੋਲਣ ਤੋਂ ਨਾ ਅਜੇ ਕੋਈ ਨਹੀਂ ਬੋਲਣਾ। ਨਾ ਲਿਖ।
ਨਾ ਉੱਤੇ ਪਾ ਦੇ
ਬੰਦੇ ਦਾ।
ਹੋ ਗਿਆ ਜੀ ਇਹ।
ਗੁਰਨਾਮ ਸਿੰਘ ਬਾਲ ਸਿੰਘ ਹੋ ਗਿਆ ਜੀ। ਅੱਗੇ ਕਿਹੜਾ ਜੀ?
ਆ ਗਿਆ ਆਪਣਾ।
ਗੁਰਨਾਮ ਬਾਹਰ ਦਾ ਹੋ ਗਿਆ।
ਹਾਂ।
ਤੀਜਾ
ਰਮੇਸ਼ ਵੀਰ ਦਾ ਆ ਜਾ ਰਮੇਸ਼।
ਆਓ ਜੀ।
ਕਿੰਨੇ ਆ ਜੀ ਇਹਦੇ?
ਇੱਕ ਇੱਕ ਰਮੇਸ਼ ਵੀਰ ਦਾ ਦੋ।
ਦੋ ਆ। ਆ ਲਓ ਜੀ।
ਆ ਲੈ ਇਹ ਬੰਦਾ ਉਧਰ ਉੱਥੇ ਹੈ ਔਰ ਕੀ ਗੱਲ ਫੜੇ।
ਹਾਂ, ਫੜ ਲਾਈਨ ਪਾਸੇ ਕਰ ਲੈ। ਸਾਡੇ ਹੈਗੇ ਫਲ 20 ਦਾ ਲਵਾ।
ਦੋ ਇਹਨਾਂ ਨੂੰ ਬੀਜ ਜਾਂ ਪੁੱਟਾ ਤੇ ਦੋ ਆ ਦੋ ਲੈ ਲਓ ਇਕੱਠੇ।
ਸ਼ੇਪੂ ਵਾਲਾ ਆਧਾਰ
ਉਧਰੋਂ ਬੀਜ ਦੇ ਲੈ ਜੀ।
ਆਧਾਰ ਕਾਰਡ।
ਪ੍ਰਧਾਨ ਜੀ, ਪ੍ਰਧਾਨ ਸਾਹਿਬ, ਜੀਪੀ ਸਾਹਿਬ।
ਸਟੈਪ ਲੈ ਲੈਣੇ।
ਲੈ ਲੈਣਾ ਨਾ ਕਾਗਜ਼।
ਸਟੈਪ ਲੈ।
ਨਾਲ ਫੋਟੋ, ਨਾਲ ਆਧਾਰ ਕਾਰਡ ਦੇ ਦਿਓ। ਬਲਕਾਰ ਵੀਰ ਦਾ।
ਫੋਟੋ ਦੇ ਫੋਟੋ। ਗੂੰਦ ਵੀ ਲਿਆ।
ਪਰਚੀ
ਸ਼ਕਲ ਨਹੀਂ ਰਲਦੀ। ਜੱਸੀ ਓਏ।
12 ਨੰਬਰ ਦੀ।
ਸ਼ਕਲ ਨਹੀਂ ਰਲਦੀ ਇੱਧਰ।
ਸ਼ਕਲ ਤਾਂ ਬਲਕਾਰ ਸਿੰਘ ਵੀਰ ਸਿੰਘ।
ਤੁਹਾਡਾ ਜੀ ਕਾਗਜ਼ ਕਿੰਨਾ ਜੀ?
ਦੋ ਦੋ ਦਿਓ ਜੀ ਆਧਾਰ ਕਾਰਡ ਤੇ ਕੱਟ ਲਾ ਆਪਣਾ ਬਸ।
ਕਿਸਾਨ ਕਣਕ ਬੀਜਣ ਵਾਸਤੇ, ਬਾਕੀ ਟਰੈਕਟਰ ਨਹੀਂ ਚੱਲਿਆ, ਗਿੱਲੀ ਪੈਲੀ ਹੈ, ਜ਼ੋਰ ਲਾਇਆ ਵਿਚਾਰਿਆਂ ਨੇ ਤੇ ਨਹੀਂ ਕੰਮ ਸੁਣਿਆ।
ਸਲਿੱਪ ਕਰ।
ਪਿੰਡ ਮਹਿਲ ਸਿੰਘ ਵਾਲਾ ਜੀ।
ਦੇਖੋ ਅੱਜ ਪਿੰਡ
ਮਹਿਲ ਸਿੰਘ ਵਾਲਾ।
ਮਹਿਲ ਸਿੰਘ ਵਾਲੇ ਦੇ ਵਿੱਚ ਜੋ ਹੜ੍ਹ ਪੀੜਤਾਂ ਦੀ ਆਪਾਂ ਬੀਕੇ ਏਕਤਾ ਸਿੱਧੂਪੁਰ ਵੱਲੋਂ ਕਣਕ ਬੀਜਦੇ ਆ।
ਹਾਂਜੀ।
ਇੱਥੇ ਬੀਜਣ ਆਏ ਸੀ, ਵਾਹਣ ਆ ਜਿਹੜਾ ਜ਼ਿਆਦਾ ਗਿੱਲਾ, ਟਰੈਕਟਰ ਸਲਿੱਪ ਮਾਰਦਾ, ਹਲੇ ਵੀ ਪਾਣੀ ਦਾ ਇੰਨਾ ਉਹ ਆ। ਇਸ ਕਰਕੇ ਆਪਣਾ ਫਰਜ਼ ਸੀ ਜਥੇਬੰਦੀ ਵੱਲੋਂ ਬੀਜ ਰਹੇ ਹਾਂ ਤੇ ਇਹਦਾ ਵੀ ਬੀਜਣਾ ਸੀ। ਪਰ ਜਦੋਂ ਟਰੈਕਟਰ ਸਲਿੱਪ ਮਾਰਦਾ, ਤੁਰਦਾ ਨਹੀਂ, ਤਾਂ ਫਿਰ ਉਹ ਕਿਸੇ ਦਾ ਵੱਸਦਾ ਨਹੀਂਗਾ। ਤੇ ਕਿਸਾਨ ਸਾਡੇ ਇੱਥੋਂ ਦੇ ਨਾਲ ਨੇ।
ਹਾਂਜੀ ਹਾਂਜੀ।
ਤਾਂ ਚਲੋ ਕਿਰਪਾ ਕਰੇ ਪ੍ਰਮਾਤਮਾ, ਅੱਗੇ ਨੂੰ ਅਸੀਂ ਜੇ ਉੱਥੇ ਠਹਿਰੇ ਤਾਂ ਤੁਹਾਡਾ ਵਾਹਣ ਜ਼ਰੂਰ ਬੀਜ ਦਿਆਂਗੇ ਅਸੀਂ।
ਹਾਂਜੀ ਹਾਂਜੀ
ਜਿੰਨੇ ਕੁ ਦਿਨ ਹੈਗੇ ਅਸੀਂ, ਜੇ ਬੱਤਰ ਆ ਗਿਆ ਥੋੜੇ ਸਮੇਂ 'ਚ ਤਾਂ ਜ਼ਰੂਰ ਬੀਜ ਕੇ ਦੇਵਾਂਗੇ ਤੁਹਾਡਾ। ਜੇ ਚਲੋ ਬਾਤੀ ਨਾ ਆਇਆ।
ਹਾਂਜੀ ਹਾਂਜੀ, ਬਸ ਨਹੀਂ ਹੋਣਾ ਮਾਲਕ ਦੀ ਉਹ।
ਹਾਂ।
ਪੈੜੀਆਂ ਗਿੱਲੀਆਂ ਬਹੁਤ ਪਈਆਂ ਨੇ ਜੀ।
ਯਾਰ ਬੰਦ ਕਰ।
ਚੁੱਕੇ ਯਾਰਾ ਸਿੰਘ ਵਾਲੇ ਜੀ।
ਅੱਜ ਆਪਾਂ ਚੁੱਕੇ ਯਾਰਾ ਸਿੰਘ ਬਾਰਡਰ ਤੇ ਖੜੇ ਆ।
ਇੱਥੇ ਕਿਸਾਨਾਂ ਵਾਸਤੇ ਜਿਹੜੀਆਂ ਪੁਰਾਣੀਆਂ ਲਿਸਟਾਂ ਬਣੀਆਂ ਨੇ, ਆਪਾਂ ਹੜ੍ਹ ਪੀੜਤਾਂ ਦੀ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਕਣਕ ਦੀ ਬਿਜਾਈ ਕਰਦੇ ਹਾਂ। ਸੋ ਇਹਨਾਂ ਸਾਰੇ ਕਿਸਾਨਾਂ ਦੀ ਜ਼ਮੀਨਾਂ ਜਿਹੜੀਆਂ ਬੱਤਰ ਨਹੀਂ ਸੀਗੀਆਂ, ਇਹਨਾਂ ਦੀ ਡਿਮਾਂਡ ਸੀ ਵੀ ਅਸੀਂ ਆਪੇ ਸੁਹਾਗਾ ਵਗੈਰਾ ਮਾਰ ਕੇ 2-4 ਦਿਨਾਂ ਨੂੰ ਜ਼ਮੀਨ ਨੇ ਬੱਤ ਆਉਣਾ, ਅਸੀਂ ਆਪ ਦੀ ਬਿਜਾਈ ਆਪੇ ਕਰ ਲਾਂਗੇ, ਸਾਨੂੰ ਡੀਏਪੀ ਖਾਦ ਜਿੰਨੇ ਜਿੰਨੇ ਇਹਨਾਂ ਦੇ ਲਿਖਾਣ ਵੀ ਦਿਓ। ਸੋ ਇਹਨਾਂ ਦੀ ਸਹਿਮਤੀ ਦੇ ਨਾਲ ਅਸੀਂ ਸਾਰੇ ਕਿਸਾਨ ਖੜੇ ਨੇ ਸਾਡੇ, ਇਹਨਾਂ ਦੀ ਸਹਿਮਤੀ ਨਾਲ ਸਾਰਿਆਂ ਨੂੰ ਜਿੰਨੇ ਜਿੰਨੇ ਇਹਨਾਂ ਦਾ ਬੀਜ ਲਿਖਿਆ ਏਕੜਾਂ ਦਾ, ਉਹਨਾਂ ਅਸੀਂ ਇਹਨਾਂ ਦੀ ਸਹਿਮਤੀ ਨਾਲ ਬੀਜ ਆ ਜਿਹੜਾ ਉਹ ਆਪਾਂ ਵੰਡਦੇ ਹਾਂ। ਕੈਮਰਾ ਚੱਲੀ, ਬੋਲੋ ਇੱਕ ਵਾਰ ਪਹਿਲਾਂ ਨਾਂ ਹੈ।
ਪਾਸੇ ਹੋ ਜਾਓ।
ਤੁਸੀਂ ਮਾੜਾ ਸਾਈਡ ਤੇ ਜੀ।
ਜੀ, ਜੋ ਇਹ ਭਰਾ ਜੀ ਆਏ ਨੇ ਸਾਡੇ ਵਾਸਤੇ, ਕਣਕ ਔਰ ਖਾਦ ਲੈ ਕੇ ਆਏ ਨੇ ਸਾਡੀ ਜ਼ਮੀਨਾਂ ਬੀਜਣ ਵਾਸਤੇ, ਔਰ ਬਠਿੰਡੇ ਤੋਂ ਆਏ ਨੇ ਜੀ ਇਹ। ਔਰ ਇਹ ਸਾਨੂੰ ਬੜੀ ਖੁਸ਼ੀ ਹੈ ਵੀ ਸਾਡੇ ਕੋਲ ਪਹੁੰਚੇ ਨੇ ਜੀ। ਔਰ ਦੂਸਰੀ ਗੱਲ ਇਹ ਹੈ ਕਿ ਸਾਡੀਆਂ ਥੋੜ੍ਹੀਆਂ ਜ਼ਮੀਨਾਂ ਹੈਗੀਆਂ ਨੇ ਗਿੱਲੀਆਂ, ਔਰ ਇਹ ਸਾਨੂੰ ਬੀਜ ਦੇ ਚੱਲੇ ਨੇ, ਔਰ ਜਿੰਨਾ ਜਿੰਨਾ ਜਿਵੇਂ ਜਿਵੇਂ ਕੋਈ ਜਿਵੇਂ ਜਿਵੇਂ ਨਾਂ ਲਿਖੇ ਹੋਏ ਨੇ ਸਾਰਿਆਂ ਦੇ, ਉਸ ਹਿਸਾਬ ਸਾਨੂੰ ਬੀਜ ਦੇ ਚੱਲੇ ਨੇ। ਔਰ ਅਸੀਂ ਇਹ ਗੱਲ ਤੇ ਸਹਿਮਤ ਹਾਂ ਕਿ ਅਸੀਂ ਆਪਣੇ ਆਪ ਕਣਕ ਬਾਅਦ ਚ ਗੇਰ ਲਾਂਗੇ ਜੀ, ਕਿਉਂਕਿ ਜ਼ਮੀਨਾਂ ਗਿੱਲੀਆਂ ਨੇ ਥੋੜ੍ਹੀਆਂ ਜਿਹੀ। ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ ਜੀ।
ਜਾਂ ਉਦੋਂ ਬਾਦਲ ਹੈਗੇ ਸੀ, ਉਹ ਸਾਨੂੰ ਮੁਆਵਜ਼ਾ ਦੇ ਦਿੰਦੇ ਹੁੰਦੇ ਸੀ, ਜਦੋਂ ਡੁੱਬਿਆ ਫਸਲ ਡੁੱਬ ਜਾਣਾ ਉਹਨਾਂ ਮੁਆਵਜ਼ਾ।
ਬਲਦੇਵ ਜੀ, ਆਪਣੇ ਜਿਵੇਂ ਇੰਨਾ ਨੁਕਸਾਨ ਹੋਇਆ, ਇਸ ਪਿੰਡ ਦੇ ਵਿੱਚ ਕਿਸੇ ਵੀ ਕੋਈ ਪਾਰਟੀ ਹੋਵੇ ਰਾਜਨੀਤਿਕ, ਅਕਾਲੀ, ਕਾਂਗਰਸੀ, ਬੀਜੇਪੀ, ਕੋਈ ਉਹਨਾਂ ਨੇ ਮਦਦ ਭੇਜੀ ਆ ਜਾਂ ਸਰਕਾਰ ਵੱਲੋਂ ਆਈ ਹੈ ਕੋਈ ਮਦਦ?
ਹਾਂਜੀ ਸਰ। ਨਹੀਂ ਜੀ, ਇਹੋ ਜਿਹੀ ਕੋਈ ਨਾ, ਕੋਈ ਮਦਦ ਨਹੀਂ ਆਈ। ਕੋਈ ਰਾਸ਼ਨ ਜ਼ਰੂਰ ਆਉਂਦਾ ਰਿਹਾ ਸਾਡੇ ਕੋਲ, ਉਹ ਵੀ ਕਿਸਾਨਾਂ ਦਾ ਇਕੱਠਾ ਆਉਂਦਾ ਰਿਹਾ ਜੀ।
ਉਹ ਵੀ ਜ਼ਿਮੀਂਦਾਰ ਇਕੱਠੇ ਕਰਦੇ, ਸਰਕਾਰ ਦਾ ਕੋਈ ਨਹੀਂ।
ਬਾਕੀ ਇਸ ਤਰ੍ਹਾਂ ਦੀ ਸਹੂਲਤ ਸਾਡੇ ਕੋਈ ਨਹੀਂ ਆਈ। ਜਿਹੜੇ ਤੁਸੀਂ ਸੇਵਾ ਵਾਲੇ ਇਸ ਤਰ੍ਹਾਂ ਆਉਂਦੇ ਰਹੇ ਨੇ, ਬਾਕੀ ਕੋਈ ਨਹੀਂ ਆਇਆ ਸਾਡੇ ਕੋਲ ਵੀ ਜਿਵੇਂ ਕਣਕ ਬੀਜਣ ਵਾਸਤੇ ਜਾਂ ਕੋਈ ਸਾਨੂੰ ਮੁਆਵਜ਼ੇ ਦੀ ਗੱਲ ਸਾਡੀ ਕੋਈ ਨਹੀਂ ਕਿਸੇ ਤਰ੍ਹਾਂ ਦੀ ਸੁਣੀ ਕਿਸੇ ਨੇ ਅਜੇ ਤੱਕ ਵੀ।
ਪ੍ਰਦੇਸ਼ਨ ਵਾਲੇ, ਸੇਵਾ ਵਾਲੇ, ਸੇਵਾਦਾਰ ਵਾਲੇ
ਹਾਂਜੀ,
ਪਿੱਛੇ ਹੜ੍ਹ ਆਉਂਦੇ ਰਹੇ ਉਦੋਂ ਵੀ ਕਰੀ ਹੈ ਕਿ ਨਹੀਂ ਕਰੀ ਮਦਦ?
ਨਹੀਂ ਕੀਤੀ, ਕਿਸੇ ਨੇ ਨਹੀਂ ਸਾਡੇ ਨਾਲ ਕੀਤਾ ਇਸ ਤਰ੍ਹਾਂ ਜੀ।
ਪ੍ਰਸ਼ਾਸਨ ਤਾਂ ਕਿਸੇ ਨੇ ਨਹੀਂ ਸਾਡੇ 23 ਵਿੱਚ ਵੀ ਨਹੀਂ
ਇਹ ਪਹਿਲ 23 ਵਿੱਚ ਪਾਣੀ ਆਇਆ ਸੀ, 23 ਵਿੱਚ ਸਾਡੇ ਮਣੇ ਕੋਈ ਮੁਆਵਜ਼ਾ ਨਹੀਂ ਮਿਲਾ।
ਨਾ ਮੁਆਵਜ਼ਾ ਨਹੀਂ,
ਇਸ ਤਰ੍ਹਾਂ ਰਾਸ਼ਨ ਪਾਣੀ ਮਾੜਾ ਮਾੜਾ ਦੇ ਛੱਡਦੇ ਸੀ ਸਰਕਾਰਾਂ ਆਪੋ ਦੇ ਪਾਰਟੀਆਂ ਦੇ।
ਬਿਆਨ ਦੇ ਦੇ। ਸਾਡੀਆਂ ਜ਼ਮੀਨਾਂ ਤੋੜੀਆਂ ਹੋਈਆਂ ਨੇ ਸਾਡੇ
ਸਾਡੀ ਜ਼ਮੀਨਾਂ ਜਿਹੜੀਆਂ ਨੇ ਉਲਟਾ ਸਾਡੀ ਜ਼ਮੀਨਾਂ ਤੋੜੀਆਂ ਹੋਈਆਂ ਨੇ ਇਹਨਾਂ ਨੇ, ਗਰਦੌਰੀਆਂ ਹੈਗੀਆਂ ਨਹੀਂ ਸਾਡੇ ਕੋਲ।
ਗਰਦੌਰੀ ਆਏ ਨਹੀਂ।
ਤੇ ਕੋਈ ਵੀ ਹੁਣ ਜਿਹੜਾ 25 24 ਚ ਪਾਣੀ ਆਇਆ, ਜਿਹੜਾ
ਵੈਸੇ ਕਬਜ਼ੇ ਤੌਰ ਅਸੀਂ ਬੈਠੇ ਹੁਣ।
23 23 23
23 ਚ ਪਾਣੀ ਆਇਆ ਹੈ, ਉਹਦੇ ਸਾਨੂੰ ਮੰਨ ਲੈ ਵੀ ਕੋਈ ਮੁਆਵਜ਼ਾ ਨਹੀਂ ਮਿਲਿਆ, ਕਿਉਂ ਜ਼ਮੀਨਾਂ ਸਾਡੇ ਟੁੱਟੀਆਂ ਆਈਆਂ ਸੀ, ਇਹਨਾਂ ਤੋੜਤੀ ਸਰਕਾਰ ਨੇ।
ਠੀਕ ਆ।
19 'ਚ ਵੀ ਆਇਆ ਸੀ,
19 ਚ ਵੀ ਆਇਆ ਸੀ ਤੇ ਹੁਣ ਆਇਆ ਏ 25 ਵਿੱਚ।
18 19 'ਚ।
ਅੱਛਾ,
ਇਹਦੇ 'ਚ ਵੀ ਸਾਨੂੰ ਕੋਈ ਸਹੂਲਤ ਨਹੀਂ ਮਿਲੀ, ਕੋਈ ਸਾਨੂੰ ਮੁਆਵਜ਼ੇ ਦੀ ਕੋਈ ਅਜੇ ਤੱਕ ਕੋਈ ਨਹੀਂ। ਆਉਂਦੇ ਨੇ ਅਫਸਰ, ਕਹਿੰਦੇ ਨੇ ਤੁਹਾਨੂੰ ਜਿਹੜੀ ਸਾਰੀਆਂ ਪਾਰਟੀਆਂ ਆਉਂਦੀਆਂ ਨੇ, ਪ੍ਰਸ਼ਾਸਨ ਕਰਦੇ ਨੇ ਵੀ ਅਸੀਂ ਤੁਹਾਨੂੰ ਮੁਆਵਜ਼ਾ ਦਵਾਉਣੇ ਆ, ਅਜੇ ਤੱਕ ਸਾਨੂੰ ਕੁਝ ਨਹੀਂ ਮਿਲਾ। ਇਹ ਪਹਿਲੀ ਵਾਰ ਤੁਹਾਡੀ ਸੰਸਥਾ ਆਈ ਹੈ ਜਿਹੜੀ ਸਾਨੂੰ ਇੱਥੇ ਇਹ ਕਣਕ ਦੀ ਬਿਜਾਈ ਕਰਕੇ ਦੇ ਰਹੇ ਨੇ, ਔਰ ਬਹੁਤ ਤਰੀਕੇ ਦੇ ਨਾਲ ਸਾਡੇ ਸਹਾਇਤਾ ਤੇ ਮਦਦ ਬੜੀ ਕਰ ਰਹੇ ਨੇ ਸਾਡੀ ਜੀ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਧੰਨਵਾਦ ਜੀ।
ਇੱਕ ਬਲਦੇਵ ਜੀ, ਕੋਈ ਆਪਣੇ ਕੋਲੇ ਪਿੰਡ ਦਾ ਅਹੁਦਾ, ਪੰਚਾਇਤ ਮੈਂਬਰ ਹੋਰ ਹੈ ਕਿ ਆਮ ਕਿਸਾਨ ਹੋ ਤੁਸੀਂ?
ਨਹੀਂ, ਆਮ ਕਿਸਾਨ ਹੀ ਹੈ। ਸਾਡੇ ਨਵੇਂ ਮੈਂਬਰ ਸਾਹਿਬ ਬੈਠੇ ਨੇ, ਜਗੀਰ ਸਿੰਘ ਪ੍ਰਧਾਨ। ਹਾਂਜੀ।
ਠੀਕ ਹੈ ਜੀ। ਹਾਂਜੀ। ਕੋਈ ਜਿਵੇਂ ਮੋਦੀ ਸਾਹਿਬ ਵੀ ਬੜਾ ਜ਼ੋਰ ਲਾ ਰਹੇ ਨੇ, ਅਸੀਂ ਆਹ ਦੇ ਰਹੇ ਹਾਂ, ਆਹ ਰਹੇ ਹਾਂ, ਬੀਜੇਪੀ, ਉਧਰੋਂ ਵੀ ਕੋਈ ਆਇਆ ਪਾਰਟੀ ਵੱਲੋਂ ਜਾਂ ਕੋਈ?
ਨਹੀਂ, ਸਾਨੂੰ ਅਜੇ ਕੁਝ ਨਹੀਂ ਆਇਆ ਜੀ। ਸਾਡੇ ਕੋਲ ਪਹੁੰਚੇ ਤਾਂ ਅਸੀਂ ਲਾੜ ਕਰੀਏ ਵੀ ਸਾਡੇ ਕੋਲ ਸਮਾਨ ਪਹੁੰਚ ਗਿਆ ਜਾਂ ਕੋਈ ਚੀਜ਼ ਸਾਨੂੰ ਦੇ ਦਿੱਤੀ। ਅਜੇ ਤੱਕ ਇਹੋ।
ਹਾਂਜੀ, ਬੋਲੋ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ ਪਿੰਡ ਆਲੇ ਵਾਲੇ ਤੋਂ। ਆਹ ਵੇਖੋ ਸਾਡੇ ਭਰਾ ਵੀਰ ਡੱਲੇਵਾਲ ਦੀ ਪਾਰਟੀ ਦੇ ਜੋ ਇੱਥੇ ਕਣਕ ਬੀਜਣ ਵਾਸਤੇ ਪਿੰਡ ਆਲੇ ਵਾਲੇ ਪਹੁੰਚੇ ਆ। ਬਹੁਤ ਬਹੁਤ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਆ। ਬੜੀ ਸੇਵਾ ਇਹਨਾਂ ਦੀ, ਜਿਹੜਾ ਹਰੇਕ ਬੰਦੇ ਦੇ 4-4 ਕਿੱਲੇ ਇਹ ਕਣਕ ਕੇਰ ਕੇ ਚੱਲੇ ਆ। ਕੋਲੋਂ ਬੀਜ ਪਾ ਕੇ, ਕੋਲੋਂ ਡੀਜ਼ਲ ਪਾ ਕੇ, ਕੋਲੋਂ ਹੀ ਖਾਦ ਪਾ ਕੇ ਹਰੇਕ ਦੀ ਕਣਕ ਇਹਨਾਂ ਕਿਹਾ ਵੀ ਚਲੋ 4 ਕਿੱਲਿਆਂ ਤੱਕ ਹਰੇਕ ਬੰਦੇ ਦੇ ਅਸੀਂ ਬੀਜ ਕੇ ਜਾਵਾਂਗੇ, ਕਿਉਂਕਿ ਬੜੀ ਵੱਡੀ ਸੇਵਾ ਵਾ। ਇਸੇ ਤਰ੍ਹਾਂ ਹੀ ਸਾਡੀ ਕਮੇਟੀ ਨੂੰ ਚਾਹੀਦਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੂੰ ਵੀ ਇਹ ਸੇਵਾ ਕਰਨੀ ਚਾਹੀਦੀ ਸੀ, ਕਿਉਂਕਿ ਹੁਣ ਮੌਕਾ ਸੀਗਾ, ਕਿਉਂਕਿ 23 ਦੇ ਵਿੱਚ ਵੀ ਹੜ੍ਹ ਆ ਗਏ, ਉਦੋਂ ਵੀ ਕੁਝ ਨਹੀਂ ਰਿਹਾ, ਹੁਣ 25 ਦੇ ਵਿੱਚ ਵੀ ਆ ਗਏ, ਹੁਣ ਵੀ ਹਰੇਕ ਫਸਲ ਮਰ ਚੁੱਕੀ, ਸਾਰਿਆਂ ਨੂੰ ਪਤਾ ਹੀ ਆ, ਰਿਹਾ ਕੁਝ ਨਹੀਂ ਗਾ, ਕਿਉਂਕਿ ਨੁਕਸਾਨ ਬਹੁਤ ਹੋਇਆ, ਚਾਰੇ ਦਾ ਨੁਕਸਾਨ ਵੀ ਹੋ ਗਿਆ, ਜੀਰੀ ਦਾ ਨੁਕਸਾਨ ਵੀ ਹੋ ਗਿਆ, ਹੋਰ ਵੀ ਨੁਕਸਾਨ ਬਹੁਤ ਹੋਏ ਆ। ਬਹੁਤ ਬਹੁਤ ਇਹਨਾਂ ਭਰਾਵਾਂ ਦਾ, ਡੱਲੇਵਾਲ ਦੀ ਪਾਰਟੀ ਦਾ ਧੰਨਵਾਦ ਮੈਂ ਕਰਦਾ ਵਾਂ, ਜਿਹੜੇ ਸਾਡੇ ਪਿੰਡ ਦੇ ਵਿੱਚ ਆ ਕੇ ਫੱਤੇ ਵਾਲੇ ਵੀ ਇਹਨਾਂ ਨੇ, ਕੁਤਬਦੀਨ ਦੇ ਵਿੱਚ ਵੀ ਤੇ ਸਾਰੇ ਪਿੰਡਾਂ ਦੇ ਵਿੱਚ ਜਾ ਜਾ ਕੇ ਇਹਨਾਂ ਨੇ ਚਾਰ ਚੌਂ ਕਿੱਲਿਆਂ ਦੀ ਸੇਵਾ ਕੀਤੀ ਆ। ਆਪਦੇ ਕੋਲੋਂ ਤੇਲ ਪਾ ਕੇ, ਡੀਜ਼ਲ ਪਾ ਕੇ, ਮੰਨ ਲਓ ਖਾਦ ਪਾ ਕੇ, ਬੀਜ ਪਾ ਕੇ ਹਰੇਕ ਦੀ ਕਣਕ ਕੇਰ ਕੇ ਸਾਡੇ ਭਰਾ ਚੱਲੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਟੀ ਤੇ ਨਹੀਂ?